ਨਹੀਂ, ਇਹਦੀ ਪੂਛ ਤੇ ਜ਼ਖਮ ਹੋ ਗਿਆ, ਪੂਛ ਕੱਟੀ ਗਈ, ਚੈੱਕ ਕਰਨ ਲੱਗੇ ਕੀ ਹੋਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਅਸੀਂ ਰੱਖਤੀਆਂ ਦਾਗਣੀਆਂ, ਗਰਮ ਕਰ ਰਹੇ ਹਾਂ ਗੈਸ ਦੇ ਉੱਤੇ ਕਿਉਂਕਿ ਐਮਰਜੈਂਸੀ ਆ ਬਹੁਤ ਜਲਦੀ। ਤੇ ਇਹ ਐਮਰਜੈਂਸੀ ਆਈ ਆ ਕਿ ਸਾਡੀ ਗਾਂ ਵੱਛੀ ਹੀਫਰ ਆ ਜਿਹੜੀ, ਇਹਦੀ ਪੂਛ ਜਿਹੜੀ ਉਹ ਕੱਟ ਹੋ ਗਈ ਆ। ਤੇ ਚੈੱਕ ਕਰਨ ਲੱਗੇ ਆ ਕਿ ਕਿੱਥੋਂ ਕੁ ਜਿਉਂ ਜਿਹੜੀ ਕਟਿੰਗ ਹੋਈ ਆ ਔਰ ਕਿੰਨੀ ਕੁ ਜਿਹੜੀ ਬਲੀਡਿੰਗ ਆ ਹੋ ਰਹੀ ਆ। ਮੈਨੂੰ ਲੱਗਦਾ ਕੋਈ ਵੇਨ ਵੂਨ ਇਹਦੀ ਫਟ ਗਈ ਆ ਤੇ ਵੇਖਦੇ ਆ, ਦਾਗਣੀ ਨਾਲ ਦਾਗ ਦਿੰਦੇ ਆ, ਜੇ ਜ਼ਰੂਰਤ ਪਊਗੀ ਤੇ ਫਿਰ ਸਾਨੂੰ ਪੂਛ ਵੀ ਸ਼ਾਇਦ ਕੱਟਣੀ ਪੈ ਜੇ। ਪਹਿਲੇ ਤਾਂ ਮੈਂ ਕਲੀਨਿੰਗ ਕਰਨ ਵਾਲੀ ਆ ਇਹਦਾ ਪੂਛ ਨੂੰ ਤੇ ਚੈੱਕ ਕਰਨ ਵਾਲੀ ਆ ਕਿ ਜ਼ਖਮ ਕਿੰਨਾ ਵਾ ਤੇ ਕਿਵੇਂ ਦਾ। ਉਹਦੇ ਵਾਸਤੇ ਸਭ ਤੋਂ ਪਹਿਲਾਂ ਮੈਂ ਯੂਜ਼ ਕਰ ਰਹੀ ਹਾਂ ਮੈਟਰੋਨਿਡਾਜ਼ੋਲ, ਜੇ ਖੁਦ ਵੀ ਇੱਕ ਐਂਟੀਬਾਇਓਟਿਕ ਹੁੰਦਾ ਆ ਔਰ ਕੀਟਾਣੂ ਵਗੈਰਾ ਜਿਹੜੇ ਸਾਰੇ ਮਾਰਦਾ ਆ। ਜ਼ਖਮ ਨੂੰ ਮੈਂ ਟਰੀਟ ਕਰਨ ਵਾਸਤੇ, ਸਫਾਈ ਕਰਨ ਵਾਸਤੇ ਇਹਦੀ ਯੂਜ਼ ਵੀ ਕਰ ਲੈਂਦੀ ਆ। ਇਸ ਤੋਂ ਇਲਾਵਾ ਫਿਰ ਬਾਅਦ ਵਿੱਚ ਅਸੀਂ ਬੀਟਾਡੀਨ ਵੀ ਯੂਜ਼ ਕਰਾਂਗੇ। ਤੇ ਸਭ ਤੋਂ ਪਹਿਲਾਂ ਤੇ ਅਸੀਂ ਆ ਜਾਈਨੋਸਿਨ ਇੰਜੈਕਸ਼ਨ ਪੰਜ ਐਮ ਐਲ ਲਗਾਵਾਂਗੇ ਪੂਛ ਦੇ ਅਰਾਊਂਡ, ਤੇ ਫਿਰ ਜਿਹੜਾ ਪੂਛ ਆ ਉਹ ਇਹਦੀ ਥੋੜੀ ਜਿਹੀ ਅੜੀ ਆ, ਉਹਨੂੰ ਕੱਟ ਦਾਂਗੇ। ਤੇ ਉਸ ਤੋਂ ਬਾਅਦ ਆ ਜਿਹੜੀਆਂ ਇੱਧਰ ਦਾਗਣੀਆਂ ਲਾਲ ਹੋ ਰਹੀਆਂ ਨੇ ਤੇ ਉਹਨਾਂ ਨਾਲ ਜਿਹੜੀ ਪੂਛ ਆ ਦਾਗ ਦਾਂਗੇ। ਜਦੋਂ ਅਸੀਂ ਪੂਛ ਨੂੰ ਦਾਗ ਦਿੰਦੇ ਆ ਤੇ ਬਹੁਤ ਜਲਦੀ ਜਿਹੜੀ ਆ ਉਹ ਰਿਕਵਰ ਹੋ ਜਾਂਦੀ, ਬਹੁਤ ਜਲਦੀ ਠੀਕ ਹੋ ਜਾਂਦੀ ਆ। ਸੋ ਪੂਛ ਨੂੰ ਸਵਾਉਣ ਵਾਸਤੇ ਇੰਜੈਕਸ਼ਨ ਲਾਉਣ ਤੋਂ ਬਾਅਦ ਮੈਂ ਵੀਹ ਐਮ ਐਲ ਇੰਜੈਕਸ਼ਨ ਜਿਹੜਾ ਕ੍ਰੋਮੋਸਟੇਟ ਯੂਜ਼ ਕਰਾਂਗੀ, ਜੋ ਇਹਦਾ ਬਲੱਡ ਵਗ ਰਿਹਾ ਵਾ ਪੂਛ ਦੇ ਵਿੱਚੋਂ ਉਹ ਰੁਕ ਜੇ। ਤੇ ਬਲੱਡ ਰੋਕਣ ਵਾਸਤੇ ਮੈਂ ਇਹਨੂੰ ਇੰਟਰਾਮਸਕੂਲਰ ਹੀ ਲਗਾ ਰਹੀ ਹਾਂ, ਕਿਉਂਕਿ ਆਈਵੀ ਮੈਂ ਦੋ ਤਿੰਨ ਵਾਰੀ ਯੂਜ਼ ਕੀਤਾ ਸੀਗਾ ਤੇ ਓਨਾ ਵਧੀਆ ਰਿਜ਼ਲਟ ਨਹੀਂ ਮਿਲਦਾ ਜਿੰਨਾ ਇੰਟਰਾਮਸਕੂਲਰ ਕ੍ਰੋਮੋਸਟੇਟ ਇੰਜੈਕਸ਼ਨ ਨੂੰ ਯੂਜ਼ ਕਰਕੇ ਪਸ਼ੂ ਨੂੰ ਰਾਹਤ ਮਿਲਦੀ ਹੈ। ਬਹੁਤ ਜਲਦੀ ਜਿਹੜਾ ਬਲੱਡ ਆ ਕਲੌਟ ਹੋਣ ਲੱਗ ਜਾਂਦਾ ਤੇ ਬਲੱਡ ਵਗਣੋਂ ਬੰਦ ਹੋ ਜਾਂਦਾ। ਇਹ ਕ੍ਰੋਮੋਸਟੇਟ ਇੰਜੈਕਸ਼ਨ ਵੀਹ ਐਮ ਐਲ ਲਗਾ ਰਹੀ ਹਾਂ ਮੈਂ ਆਪਣੀ ਹੀਫਰ ਨੂੰ। ਤੇ ਨਾਲ ਹੀ ਨਾਲ ਇਹਨੂੰ ਜਿਹੜਾ ਵਾ ਦਰਦ ਵਾਸਤੇ ਤੇ ਸੂਜਨ ਵਾਸਤੇ ਮਲੌਕਸੀਕੈਮ, ਜਿਹੜਾ ਬਿਨਾ ਪੈਰਾਸੀਟਾਮੋਲ ਨਹੀਂ ਹੈ ਇਹਦੇ ਅੰਦਰ, ਸਿਰਫ ਇਹ ਦਰਦ ਸੂਜਨ ਵਾਸਤੇ ਯੂਜ਼ ਹੁੰਦਾ ਆ ਤੇ ਉਹਦੇ ਵਾਸਤੇ ਮੈਂ ਯੂਜ਼ ਕਰ ਰਹੀ ਹਾਂ। ਜਿਹੜੀ ਇਹਨੂੰ ਪੇਨ ਹੋ ਰਹੀ ਆ ਉਹ ਵੀ ਹਟ ਜੇਗੀ ਤੇ ਨਾਲ ਇਹਦਾ ਜਿਹੜਾ ਬਲੱਡ ਵਗ ਰਿਹਾ ਉਹ ਵੀ ਹਟ ਜੇ। ਤੇ ਉਸ ਤੋਂ ਬਾਅਦ ਆ ਜਿਹੜਾ ਇੰਜੈਕਸ਼ਨ ਆ, ਇਹ ਲਿਆ ਸੀ ਪੰਜ ਐਮ ਐਲ ਇੰਜੈਕਸ਼ਨ, ਤੇ ਪੂਛ ਦੇ ਜਿਹੜੇ ਅਰਾਊਂਡ ਆ ਨੀਚੇ ਜਿੱਥੋਂ ਅਸੀਂ ਕੱਟ ਕਰਨੀ ਆ ਨਾ ਪੂਛ ਕੋਲ, ਪੂਛ ਦੇ ਜਿੱਥੋਂ ਅਸੀਂ ਕੱਟ ਕਰਨੀ ਆ ਉੱਥੇ ਲਾਉਣਾ ਇਹਦੇ ਮਸਲ ਦੇ ਅੰਦਰ, ਪੂਛ ਦੇ ਮਸਲ ਦੇ ਅੰਦਰ ਲਾਉਣਾ ਹੈ ਤਾਂ ਕਿ ਇਹਦੀ ਜਿਹੜੀ ਪੂਛ ਆ ਉਹ ਸੌਂ ਜੇ ਤੇ ਇਹਨੂੰ ਦਾਗਣ ਦੀ ਜਿਹੜੀ ਪ੍ਰੋਬਲਮ ਆ ਉਹ ਨਾ ਆਏ। ਇੰਜੈਕਸ਼ਨ ਮੈਂ ਲਗਾਤਾ ਇਹਦੀ ਪੂਛ ਜਿਹੜੀ ਆ ਹੁਣ ਸੌਣ ਲੱਗ ਜਾਏਗੀ ਨੀਚੋਂ ਤੇ ਫਿਰ ਇਹਨੂੰ ਜਿਹੜੀ ਪੂਛ ਦਾਗਣ ਦੀ ਦਰਦ ਜਿਹੜੀ ਆ ਉਹ ਫੀਲ ਨਹੀਂ ਹੋਏਗੀ। ਤੇ ਵੈਸੇ ਵੀ ਹੁਣ ਇਹਨੂੰ ਮੈਂ ਪਹਿਲਾਂ ਪੂਛ ਨੂੰ ਲਾਇਆ ਵਾ ਇੰਜੈਕਸ਼ਨ, ਪੂਛ ਦੇ ਮਸਲ ਦੇ ਅੰਦਰ, ਪੂਛ ਦੇ ਜਿਹੜੇ ਛੋਟੇ ਛੋਟੇ ਮਸਲਸ ਆ ਉਹਨਾਂ ਦੇ ਅੰਦਰ ਇੰਜੈਕਸ਼ਨ ਲਾਤਾ ਪੰਜ ਐਮ ਐਲ ਥੋੜਾ ਥੋੜਾ ਕਰਕੇ ਸਾਰੇ ਪਾਸੇ। ਤੇ ਉਸ ਤੋਂ ਬਾਅਦ ਆ ਹੁਣ ਮੈਂ ਇਹਨੂੰ ਖੁਦ ਪੇਨ ਵਾਲਾ ਇੰਜੈਕਸ਼ਨ ਲਗਾਉਣ ਲੱਗੀ ਆ ਤੇ ਨਾਲ ਹੀ ਕਰੋਮੋਸਟੇਟ ਇੰਜੈਕਸ਼ਨ ਜਿਹੜੀ ਉਹ ਲਗਾ ਦੇਣ ਲੱਗੀ। ਤੇ ਜ਼ਖਮ ਜਿਹੜੀ ਪੂਛ ਤੇ ਜ਼ਖਮ ਹੋਇਆ ਵਾ ਉਹਨੂੰ ਜਲਦੀ ਅੰਦਰੋਂ ਹੀਲ ਕਰਨ ਵਾਸਤੇ ਬੈਂਥੀਪੈਨ ਐਲ ਏ ਇੰਜੈਕਸ਼ਨ ਜਿਹੜਾ ਮੈਂ ਯੂਜ਼ ਕਰ ਰਹੀ ਹਾਂ। ਇੱਕ ਤੇ ਪਸ਼ੂ ਨੂੰ ਜਲਦੀ ਰਿਕਵਰ ਕਰੇਗਾ ਤੇ ਨਾਲੇ ਕੋਈ ਇਨਫੈਕਸ਼ਨ ਵਗੈਰਾ ਵੀ ਨਹੀਂ ਹੋਣ ਦੇਗਾ। ਸੋ ਸਾਰੇ ਜਿਹੜੇ ਇੰਜੈਕਸ਼ਨ ਆ ਮੈਨੂੰ ਲਾਤੇ ਆ, ਪੂਛ 'ਚ ਵੀ ਲਾਤਾ, ਬਲੱਡ ਰੋਕਣ ਵਾਲਾ ਵੀ ਲਾਤਾ ਤੇ ਨਾਲ ਦੀ ਨਾਲ ਜਿਹੜਾ ਬੈਂਥੀਪੈਨ ਇੰਜੈਕਸ਼ਨ ਆ, ਬੈਂਥੀਪੈਨ ਐਲ ਏ, ਇਹ ਵੀ। ਪੂਛ ਜਿਹੜੀ ਆ ਹੁਣ ਅਸੀਂ ਦਾਗਣ ਡਏ ਆ ਤਾਂ ਕਿ ਜਿਹੜੀ ਦਾਗੀ ਹੋਈ ਪੂਛ ਆ ਬਹੁਤ ਜਲਦੀ ਜਿਹੜੀ ਠੀਕ ਹੋ ਜਾਂਦੀ ਆ। ਤੇ ਸਾਰੀ ਪੂਛ ਮੈਂ ਕੱਟ ਕੇ ਉਹਦੇ ਪੂਰੇ ਵਧੀਆ ਤਰੀਕੇ ਨਾਲ ਦਾਗ ਰਹੀ ਹਾਂ। ਤੇ ਇਸ ਤੋਂ ਬਾਅਦ ਹੁਣ ਅਸੀਂ ਕਰ ਦਾਂਗੇ ਇਹਨੂੰ ਪੱਟੀ। ਸਾਰੀ ਜਿਹੜੀ ਇਹਦੀ ਪੂਛ ਆ ਵਧੀਆ ਤਰੀਕੇ ਨਾਲ ਮੈਂ ਦਾਗ ਦਿੱਤੀ ਆ ਤੇ ਦਾਗੀ ਪੂਛ ਬਹੁਤ ਜਲਦੀ ਹੀਲ ਹੋ ਜਾਂਦੀ ਆ। ਤੇ ਇਹਦੀ ਪੂਛ ਪਹਿਲਾਂ ਮੈਂ ਸਵਾ ਲਈ ਸੀਗੀ। ਸਭ ਤੋਂ ਪਹਿਲਾਂ ਮੈਂ ਇਹਦੀ ਕਰੋਮੋਸਟੇਟ ਇੰਜੈਕਸ਼ਨ ਲਾਇਆ ਸੀ ਬਲੱਡ ਰੋਕਣ ਵਾਲਾ ਤੇ ਦਰਦ ਵਾਸਤੇ। ਉਸ ਤੋਂ ਬਾਅਦ ਆ ਫਿਰ ਪੂਛ ਸਵਾਈ ਇਹਦੀ ਤੇ ਨਾਲ ਹੀ ਅਸੀਂ ਦਾਗਣੀਆਂ ਜਿਹੜੀਆਂ ਗਰਮ ਰੱਖਤੀਆਂ ਗੈਸ ਤੇ। ਤੇ ਇਸ ਟਾਈਮ ਮੇਰੀ ਗਾਂ ਵੀ ਰਿਲੈਕਸ ਆ ਕਿਉਂਕਿ ਇਹਨੂੰ ਬਿਲਕੁਲ ਵੀ ਪੇਨ ਵਗੈਰਾ ਨਹੀਂ ਹੋ ਰਹੀ, ਕਿਉਂਕਿ ਪੂਛ ਜਿਹੜੀ ਇਹਦੀ ਆ ਸੌਈ ਆ, ਕਿਉਂਕਿ ਇੱਥੇ ਮੈਂ ਇਹਦੇ ਮਸਲ 'ਚ ਪੂਛ ਦੇ ਆ ਮਸਲਾਂ 'ਚ ਜਿਹੜਾ ਇੰਜੈਕਸ਼ਨ ਸੀ ਪੰਜ ਐਮ ਐਲ ਲਾਤਾ ਸੀਗਾ। ਜੇ ਪੂਰੀ ਹੋ ਗਈ ਰੈਡੀ ਹੁਣ ਇੱਕਦਮ, ਹੁਣ ਬਿਲਕੁਲ ਵੀ ਪਰੇਸ਼ਾਨੀ ਕੋਈ ਨਹੀਂ ਆਏਗੀ। ਹੁਣ ਅਸੀਂ ਕਰਾਂਗੇ ਇਹਨੂੰ ਪੱਟੀ। ਕੂਲਮਿਕ ਕੂਲ ਮੱਲਮ।
ਤੇ ਹੁਣ ਅਸੀਂ ਇਹਨੂੰ ਕਰ ਦਾਂਗੇ ਪੂਰੀ ਤਰ੍ਹਾਂ ਵਧੀਆ ਬੈਂਡੇਜ, ਪੱਤੀ ਕਰ ਦਾਂਗੇ। ਤੇ ਇਹ ਸੀਗਾ ਕੱਟੀ ਗਈ ਪੂਛ, ਗਾਈ ਦੀ ਪੂਛ ਦਾ ਪੂਰਾ treatment. Thank you for watching. ਇਹੋ ਜਿਹੀਆਂ ਡੇਅਰੀ ਫਾਰਮ ਨਾਲ ਰਿਲੇਟਡ ਹੋਰ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ, ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹ ਜਿਹੜੀਆਂ ਵੀਡੀਓਜ਼ ਨੇ ਇਹ ਸਾਰਿਆਂ ਦੇ ਕੰਮ ਆਉਣ ਵਾਲੀਆਂ ਨੇ, ਡੇਅਰੀ ਫਾਰਮਰਸ ਦੇ, ਔਰ ਆਮ ਸਾਡੇ ਘਰਾਂ ਵਿੱਚ ਵੀ ਜਿਵੇਂ ਕਿਤੇ ਸਭ ਨੇ ਪਸ਼ੂ ਰੱਖੇ ਹੀ ਹੁੰਦੇ ਆ, ਤੇ ਸਭ ਵਾਸਤੇ ਵਰਤੋਂਦਾਰ ਵੀਡੀਓ ਨੇ। Thank you for watching. ਤੇ ਇਹ ਸਾਰਾ ਜਿਹੜਾ ਵਾ ਕੱਟੀ ਹੋਈ ਪੂਛ ਦਾ ਕਰਤਾ ਮੈਂ ਪੂਰਾ ਟ੍ਰੀਟਮੈਂਟ ਔਰ ਪੱਟੀ ਵਗੈਰਾ ਕਰਕੇ ਇਹ ਹੁਣ ਗਾਂ ਜਾਏਗੀ ਬਿਲਕੁਲ ਆਪਣੇ ਪੈਨ ਦੇ ਅੰਦਰ, ਤੇ ਤਿੰਨ ਚਾਰ ਪੱਟੀਆਂ ਇਹਨੂੰ ਕਰਾਂਗੇ, ਬਾਕੀ ਫਿਰ ਜਿਹੜਾ ਵਾ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਪਏਗੀ ਤੇ ਪੱਟੀਆਂ ਉਤਾਰ ਦਾਂਗੇ। ਤੇ ਫਿਰ ਜਿੰਨੀ ਦੇਰ ਤੱਕ ਜ਼ਖਮ ਠੀਕ ਨਹੀਂ ਹੁੰਦਾ, ਇਹ ਕੂਲਮੇਕ ਜਿਹੜੀ ਟਿਊਬ ਆ ਲਾਈ ਜਾਵਾਂਗੇ ਜਾਂ ਫੜਕੜੀ ਜਿਹੜੀ ਆ ਉਹ ਯੂਜ਼ ਕਰਾਂਗੇ। ਸੋ ਇਹਦਾ ਪੂਰਾ ਟ੍ਰੀਟਮੈਂਟ ਮੈਂ ਜਿਹੜਾ ਵਾ ਕਰ ਦਿੱਤਾ ਆ।